ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਫਰੈਂਡਸ, ਅੱਜ ਮੈਂ ਬਣਾਉਣ ਜਾ ਰਹੀ ਹਾਂ ਜੀ ਵੇਸਣ ਦਾ ਚਿੱਲਾ, ਜਿਹਨੂੰ ਕਿ ਆਪਾਂ ਕਈ ਜਗ੍ਹਾ ਦੇ ਉੱਪਰ ਪੂੜਾ ਵੀ ਕਿਹਾ ਜਾਂਦਾ ਹੈ। ਠੀਕ ਹੈ, ਮੈਨੂੰ ਨਹੀਂ ਪਤਾ ਤੁਹਾਡੇ ਕੀ ਕੀ ਬੋਲਦੇ ਹੋਣਗੇ, ਚਿੱਲਾ ਕਹਿੰਦੇ ਜਾਂ ਤੁਸੀਂ ਪੂੜਾ ਕਹਿੰਦੇ, ਜ਼ਰੂਰ ਦੱਸਣਾ ਕਮੈਂਟ 'ਚ। ਤੇ ਇਹ ਅਸੀਂ ਜੀ ਦਹੀ ਦੇ ਵਿੱਚ ਪਾਉਣਾ ਆ ਤੇ ਤੁਹਾਨੂੰ ਮੈਂ ਦੱਸਦੀ ਹਾਂ। ਇਹ ਮੈਂ ਲਿਆ ਹੋਇਆ ਜੀ ਵੇਸਣ। ਵੇਸਣ ਤੇ ਤੁਸੀਂ ਹੈ ਨਾ ਆਪਣੇ ਹਿਸਾਬ ਦੇ ਨਾਲ ਲੈਣਾ ਆ ਤੇ ਇੰਨਾ ਕੁ ਲਿਕੁਇਡ ਰੱਖਣਾ ਆਪਾਂ ਇਹਨੂੰ। ਇਹਦੇ ਵਿੱਚ ਮੈਂ ਪਾਇਆ ਜੀ ਗਰਮ ਮਸਾਲਾ, ਨਮਕ ਤੇ ਚਿੱਲੀ ਫਲੇਕਸ। ਤੇ ਚਿੱਲੀ ਫਲੇਕਸ ਜਿਹੜੀ ਆ, ਉਹਦਾ ਤੇ ਫਲੇਵਰ ਹੁੰਦਾ, ਉਹਦਾ ਕਰਕੇ ਮੈਂ ਪਾਉਂਦੀ ਹਾਂ। ਵੈਸੇ ਮਿਰਚ ਜਿਹੜੀ ਹੁੰਦੀ ਉਹ ਕੌੜੀ ਨਹੀਂ ਹੁੰਦੀ। ਤੇ ਅਸੀਂ ਜੀ ਇੱਧਰ ਤਵਾ ਜਿਹੜਾ ਗੈਸ 'ਤੇ ਰੱਖਿਆ ਹੋਇਆ, ਕਿਉਂਕਿ ਮੈਂ ਹੁਣੇ ਜਸਟ ਰੋਟੀ ਬਣਾ ਕੇ ਹਟੀ ਸੀ ਤੇ ਸੋਚਿਆ ਕਿ ਦਹੀਂ ਦੇ ਵਿੱਚ ਨਾਲ ਹੀ ਆਪਾਂ ਇਹ ਵਾਲੀਆਂ ਚਿੱਲਾ ਜਿਹੜਾ ਇਹਦੀਆਂ ਛੋਟੀਆਂ ਛੋਟੀਆਂ ਬੁਰਕੀਆਂ ਪੀਸ ਕਰਕੇ ਉਹ ਅਸੀਂ ਦਹੀਂ ਵਿੱਚ ਪਾਵਾਂਗੇ, ਖਾਵਾਂਗੇ, ਉਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਹੁਣ ਅਸੀਂ ਤਵੇ ਦੇ ਉੱਪਰ ਇੱਕ ਚਮਚ ਪਾ ਦਿੱਤਾ ਹੋਇਆ ਜੀ ਆਇਲ ਦਾ, ਜਿਹਦੇ ਨਾਲ ਕਿ ਤਵਾ ਜਿਹੜਾ ਪੂਰਾ ਗਰੀਸ ਹੋ ਜਾਏਗਾ। ਤੇ ਹੁਣ ਅਸੀਂ ਇਹ ਪਾਵਾਂ, ਇਹ ਮੈਂ ਦੋ ਬਣਾਉਂਗੀ ਜੀ ਇਹਦੇ ਪੂੜੇ। ਇੰਨਾ ਹੀ ਲਿਕੁਇਡ ਰੱਖੀਦਾ ਆ, ਕਿਉਂਕਿ ਆਪਾਂ ਇੱਦਾਂ ਫੈਲਾ ਕੇ ਬਣਾਉਣਾ ਹੁੰਦਾ। ਬਾਕੀ ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਹੀ ਬਣਾਉਣਾ, ਜਿੰਨਾ ਤੁਹਾਨੂੰ ਚਾਹੀਦਾ ਹੋਵੇ ਤੁਸੀਂ ਓਨਾ ਹੀ ਬਣਾ ਲੈਣਾ। ਤੁਸੀਂ ਚਾਹੋ ਤੇ ਚਮਚ ਦੇ ਨਾਲ ਨਾ ਇੱਦਾਂ ਛੋਟੀਆਂ ਛੋਟੀਆਂ ਸਾਰੀ ਜਗ੍ਹਾ ਤਵੇ ਦੇ ਉੱਪਰ ਪਾ ਸਕਦੇ ਹੋ, ਛੋਟੀਆਂ ਛੋਟੀਆਂ, ਉਹ ਜਿੱਦਾਂ ਛੋਟੇ ਪਤਾਸੇ ਨਹੀਂ ਹੁੰਦੇ, ਐਵੇਂ ਵੀ ਬਣ ਜਾਂਦੀਆਂ ਬਹੁਤ ਛੋਟੀਆਂ ਛੋਟੀਆਂ। ਫਿਰ ਉਹਨਾਂ ਨੂੰ ਕੀ ਹੁੰਦਾ ਕਿ ਇਕੱਲੀ ਇਕੱਲੀ ਨੂੰ ਪਲਟਾਉਣਾ ਪੈਂਦਾ ਤੇ ਇਹ ਸਗੋਂ ਵਧੀਆ ਲੱਗਦਾ ਇੱਦਾਂ ਹੀ ਆਪਾਂ ਇਹਨੂੰ ਪਲਟਾ ਲੈਣਾ, ਫਿਰ ਇਹਦੇ ਛੋਟੇ ਛੋਟੇ ਪੀਸ ਕਰਕੇ ਤੇ ਇਹਨੂੰ ਅਸੀਂ ਬਣਾ ਲੈਣਾ। ਬਸ ਇਹਨੂੰ ਥੋੜ੍ਹਾ ਜਿਹਾ ਹੋਣ 'ਤੇ ਇੱਦਾਂ ਅਸੀਂ ਇਹਨੂੰ ਪਲਟ ਲੈਣਾ ਜੇ। ਇਹ ਵੀ ਨਾ ਸਲੋ ਫਲੇਮ 'ਤੇ ਹੀ ਬਣਦਾ ਆ, ਤੁਹਾਨੂੰ ਪਤਾ ਹੀ ਹੈ, ਨਹੀਂ ਤੇ ਫਿਰ ਦਹੀਂ ਦੇ ਵਿੱਚ ਪਾਇਆ ਜਾਂ ਉੱਦਾਂ ਖਾਣ ਨੂੰ ਕੌੜਾ ਕੌੜਾ ਲੱਗਦਾ ਹੁੰਦਾ। ਦੇਖੋ, ਇੱਦਾਂ ਹੋ ਗਿਆ। ਤੇ ਤੁਸੀਂ ਇਹਦੇ ਵਿੱਚ ਹਰੀ ਮਿਰਚ ਕੱਟ ਕੇ, ਹੋਰ ਵੀ ਵੈਜੀਟੇਬਲ ਕੱਟ ਕੇ, ਧਨੀਆ ਵੀ ਪਾ ਸਕਦੇ, ਸੁੱਕੀ ਮੇਥੀ ਪਾ ਲਓ। ਤੇ ਤੁਸੀਂ ਨਾ ਤੇ ਇਹਨੂੰ ਅਸੀਂ ਸਾਰੀਆਂ ਚੀਜ਼ਾਂ ਪਾ ਕੇ ਬਣਾ ਕੇ ਬੜਾ ਵਧੀਆ ਇੱਦਾਂ ਹੀ ਚਿੱਲਾ ਤੇ ਦਹੀਂ ਦੇ ਨਾਲ ਅਸੀਂ ਇਹਨੂੰ ਦਹੀਂ ਨਾਲ, ਚਾਹ ਦੇ ਨਾਲ ਸਵੇਰੇ ਬ੍ਰੇਕਫਾਸਟ ਕਰ ਸਕਦੇ ਹਾਂ ਇਹਦਾ। ਬਹੁਤ ਹੀ ਵਧੀਆ ਮਤਲਬ ਬ੍ਰੇਕਫਾਸਟ ਹੁੰਦਾ ਆ। ਜਿਵੇਂ ਕਿ ਅਸੀਂ ਵੇਸਣ ਵਾਲੀ ਰੋਟੀ ਹੋ ਗਈ, ਮੱਕੀ ਦੀ ਰੋਟੀ ਮੇਥੀ ਵਾਲੀ ਹੋ ਗਈ, ਹੈ ਨਾ, ਕਣਕ ਦੀਆਂ ਰੋਟੀਆਂ ਹੋ ਗਈਆਂ ਨਮਕੀਨ, ਇਹ ਸੇਮ ਚੀਜ਼ ਹੁੰਦੀ ਹੈ। ਤੇ ਬਾਕੀ ਪਤਲਾ ਮੋਟਾ ਜਿੰਨਾ ਮਰਜ਼ੀ ਤੁਸੀਂ ਰੱਖੋ। ਇਹ ਮੈਂ ਬਹੁਤ ਹੀ ਪਤਲਾ ਬਣਾਇਆ ਤੇ ਕਈਆਂ ਬੀਬੀਆਂ ਨੂੰ ਮੋਟੇ ਮੋਟੇ ਪਸੰਦ ਹੁੰਦੇ ਆ, ਬਣਾ ਲੈਂਦੇ ਨੇ ਤੇ ਵਧੀਆ ਲੱਗਦੇ ਨੇ ਜੀ। ਇਹਦਾ ਤੁਸੀਂ ਬ੍ਰੇਕਫਾਸਟ ਹੀ ਕਰਕੇ ਦੇਖਿਓ ਕਿਸੇ ਦਿਨ, ਕਿੰਨਾ ਮਸਤ ਹੁੰਦਾ।
ਹਾਂਜੀ, ਸਾਡੇ ਨਾ ਦੇਖੋ ਜੀ, ਦੋ ਚਿੱਲੇ ਜਾਂ ਪੂੜੇ ਬਣ ਕੇ ਰੈਡੀ ਹੋ ਗਏ ਹੋਏ ਨੇ। ਤੇ ਅਸੀਂ ਨਾ ਹੁਣ ਇਹਦੀਆਂ ਆਹ ਜਿਹੜਾ ਠੰਡਾ ਸੀ ਨਾ ਪਹਿਲਾਂ ਨੀਚੇ, ਇਹਨੂੰ ਚੁੱਕ ਲੈਂਦੇ ਹਾਂ। ਤੇ ਆਹ ਜਿਹੜਾ ਠੰਡਾ ਸੀ, ਇਹਦੀਆਂ ਅਸੀਂ ਨਾ ਛੋਟੀਆਂ ਛੋਟੀਆਂ ਬਾਈਟਸ ਕਰ ਲੈਣੀਆਂ, ਬਿਲਕੁਲ ਛੋਟੀਆਂ ਛੋਟੀਆਂ ਕਰਾਂਗੇ ਇੱਦਾਂ, ਜਿਹੜੀਆਂ ਕਿ ਅਸੀਂ ਦਹੀਂ 'ਚ ਪਾਉਣੀਆਂ ਨੇ। ਤੇ ਮੈਂ ਤਾਂ ਇੱਦਾਂ ਡਾਇਰੈਕਟ ਹੀ ਦਹੀਂ 'ਚ ਪਾ ਦਿੰਦੀ ਹੁੰਦੀ ਹਾਂ। ਕਈ ਲੋਕ ਕੀ ਕਰਦੇ ਨੇ, ਇਹਨਾਂ ਨੂੰ ਪਹਿਲਾਂ ਪਾਣੀ 'ਚ ਡਿਪ ਕਰਦੇ ਆ, ਫਿਰ ਦਹੀਂ 'ਚ ਪਾਉਂਦੇ ਆ। ਤੇ ਮੈਂ ਹੁਣ ਤੁਹਾਨੂੰ ਨਾ ਦਹੀਂ 'ਚ ਪਾ ਕੇ ਮਿਕਸ ਕਰਕੇ ਦਿਖਾਉਂਦੀ ਹਾਂ। ਹਾਂਜੀ, ਇੱਧਰ ਅਸੀਂ ਦਹੀਂ ਨੂੰ ਮਧਾਣੀ ਦੇ ਨਾਲ ਰਿੜਕ ਲਿਆ ਹੋਇਆ ਸੀਗਾ ਤੇ ਆਹ ਦੇਖੋ ਜੀ, ਗਰਮ ਮਸਾਲਾ ਤੇ ਨਮਕ, ਹਰਾ ਧਨੀਆ ਅਸੀਂ ਦਹੀਂ 'ਚ ਪਾ ਲਿਆ ਹੋਇਆ। ਸਾਨੂੰ ਜਿੰਨਾ ਦਹੀਂ ਚਾਹੀਦਾ ਸੀ, ਅਸੀਂ ਓਨਾ ਬਣਾ ਲਿਆ ਹੋਇਆ। ਹੁਣ ਇੱਧਰ ਅਸੀਂ ਜਿਹੜੀਆਂ ਬਣਾਈਆਂ ਸੀ ਵੇਸਣ ਦੀਆਂ ਪੂੜੀਆਂ, ਛੋਟੀ ਛੋਟੀਆਂ ਬਾਈਟ ਕਰਕੇ ਰੱਖੀਆਂ ਸੀ, ਉਹਨਾਂ ਨੂੰ ਅਸੀਂ ਪਾ ਰਹੇ ਹਾਂ ਦਹੀਂ 'ਚ, ਮਿਕਸ ਕਰਦੇ ਪਏ ਹਾਂ। ਜੇ ਤੁਸੀਂ ਇਹਦੇ ਨਾਲ ਕੁਝ ਖਾਣਾ ਨਹੀਂ ਚਾਹੁੰਦੇ, ਦਹੀਂ ਦਾ ਕੌਲਾ ਭਰ ਕੇ ਖਾ ਲਓ ਇਸ ਤਰ੍ਹਾਂ ਬਣਾ ਕੇ, ਤੇ ਤਾਂ ਵੀ ਜਿਹੜਾ ਆ ਬਹੁਤ ਵਧੀਆ ਪੇਟ ਫੁੱਲ ਹੋ ਜਾਂਦਾ ਤੇ ਨਾਲੇ ਹੈਲਦੀ ਜਿਹਾ ਬਣ ਜਾਂਦਾ ਹੈ। ਦੇਖੋ ਜੀ, ਹੁਣ ਤੁਸੀਂ ਦੱਸਣਾ ਕਿ ਤੁਹਾਨੂੰ ਦਹੀਂ ਇਸ ਤਰ੍ਹਾਂ ਕਿੰਨਾ ਕੁ ਵਧੀਆ ਲੱਗਿਆ। ਦੇਖੋ, ਹਰਾ ਧਨੀਆ ਜਿਹੜਾ ਉਹ ਤਾਂ ਬਹੁਤ ਹੀ ਵਧੀਆ ਲੱਗ ਰਿਹਾ ਵਿੱਚ। ਤੇ ਮੈਂ ਤੇ ਬਣਾ ਲਿਆ ਜੀ, ਰੈਡੀ ਕਰ ਲਿਆ ਦਹੀਂ, ਤੇ ਨਾਲ ਮੈਂ ਖਾਣੀ ਆ ਹੁਣ ਇਹਦੇ ਗੋਭੀ ਦੀ ਸਬਜ਼ੀ। ਤੇ ਦੱਸਿਓ ਜੀ, ਇੱਦਾਂ ਦਾ ਦਹੀਂ ਕਿਹਨੂੰ ਕਿਹਨੂੰ ਬਣਾਉਣਾ ਤੇ ਖਾਣਾ ਪਸੰਦ ਹੈ? ਜਦੋਂ ਘਰ ਦੇ ਵਿੱਚ ਕੋਈ ਦਾਲ ਸਬਜ਼ੀ ਨਹੀਂ ਬਣੀ ਹੁੰਦੀ, ਫਿਰ ਤੁਸੀਂ ਇਹ ਵਾਲੇ ਦਹੀਂ ਨੂੰ ਬਣਾ ਕੇ ਰੋਟੀ ਖਾ ਸਕਦੇ ਹੋ। ਓਕੇ ਜੀ।